ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ!
ਕੇਂਦਰ ਸਰਕਾਰ ਦੇ ਕਾਲੇ ਕਾਨੂੰਨਾਂ ਖਿਲਾਫ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤ ਬੰਦ ਨੂੰ ਅੱਜ ਰਾਏਕੋਟ ਵਿਖੇ ਆਂਗਨਵਾੜੀ ਮੁਲਾਜ਼ਮ ਯੂਨੀਅਨ ਅਤੇ ਸੀਟੂ ਵਰਕਰਾਂ ਵੱਲੋਂ ਭਰਵਾਂ ਸਮਰਥਨ ਦਿੱਤਾ ਗਿਆ। ਇਸ ਮੌਕੇ ਸੀਟੂ ਵਰਕਰਾਂ ਤੇ ਆਂਗਨਵਾੜੀ ਵਰਕਰਾਂ ਨੇ ਰਾਏਕੋਟ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦੇ ਹੋਏ ਰੋਸ ਮਾਰਚ ਕੱਢਿਆ ਗਿਆ ਅਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਕਾਲੇ ਕਾਨੂੰਨ ਦੇ ਖਿਲਾਫ ਬੰਦ ਨੂੰ ਭਰਵਾਂ ਸਹਿਯੋਗ ਦਿੱਤਾ ਗਿਆ। ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ ਦੀ ਰਿਪੋਰਟ।
ਇਹ ਜਿਹੜਾ ਅੱਜ ਦਾ ਬੰਦ ਆ, ਕੀ ਕਾਰਨ ਦਾ ਜੀ?
ਇਹ ਬੰਦ ਬਾਈ ਜੀ ਕਿਸਾਨ ਮੋਰਚੇ ਵੱਲੋਂ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦਾ ਐਲਾਨ ਆ, ਜਿਹਦਾ ਅਸੀਂ ਵੀ ਸਮਰਥਨ ਕਰਦੇ ਹੋਏ ਆਂਗਣਵਾੜੀ ਮੁਲਾਜ਼ਮ ਯੂਨੀਅਨ ਸਾਡੀ ਇੱਥੇ ਪਹੁੰਚੀ ਆ। ਬਲਾਕ ਇਹਦੇ ਵਿੱਚ ਸੁਧਾਰ ਬਲਾਕ ਪੱਖੋਵਾਲ, ਰਾਏਕੋਟ ਸਾਰੇ ਆਏ ਨੇ ਜੀ ਸਾਡੇ ਵਰਕਰ ਹੈਲਪਰ। ਅਸੀਂ ਉਹਨਾਂ ਦਾ ਭਰਵੇਂ ਤੌਰ ਤੇ ਸਮਰਥਨ ਕਰਦੇ ਹਾਂ। ਨਾਲ ਸਾਡੇ ਬਾਈ ਜੀ ਹੁਣੀ ਨੇ ਸੀਟੂ ਵਾਲੇ। ਅਸੀਂ ਸਾਰੇ ਇਸ ਕਰਕੇ ਆ ਵੀ ਦੇਖੋ, ਸਾਡੀਆਂ ਵੀ ਮੰਗਾਂ ਵਿੱਚ ਹੀ ਖੜੀਆਂ ਨੇਗੀਆਂ, ਕੋਈ ਕਿਸੇ ਦੀ ਮੰਗ ਪੂਰੀ ਨਹੀਂ ਹੋ ਰਹੀ। ਜਦ ਕਿ ਪੰਜਾਬ ਸਰਕਾਰ ਵੱਲੋਂ 2 ਸਾਲ ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਵੀ 2022 ਦੇ ਵਿੱਚ ਜਦੋਂ ਸਾਡੀ ਸਰਕਾਰ ਆਉਂਦੀ, ਅਸੀਂ ਤੁਹਾਡੀਆਂ ਮੰਗਾਂ ਸਾਰੀਆਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗੇ। ਪੂਰੀਆਂ ਕਰਨੀਆਂ ਤਾਂ ਇੱਕ ਪਾਸੇ ਰਹੀਆਂ ਬਾਈ ਜੀ, ਸਾਨੂੰ ਮੀਟਿੰਗਾਂ ਦਾ ਵੀ ਸਮੇਂ ਨਹੀਂ ਮਿਲ ਰਹੇ। ਠੀਕ ਆ, ਚੋਣ ਮੈਨੀਫੈਸਟੋ 'ਚ ਵੀ ਇਹਨਾਂ ਨੇ ਸਾਡੇ ਵਾਸਤੇ ਪਾਇਆ ਸੀ। ਮਨਰੇਗਾ ਵਾਲੇ ਨੇ, ਉਹ ਵਿਚਾਰੇ ਰੁਲ ਰਹੇ ਨੇ, ਕਿਸੇ ਦੀ ਕੋਈ ਮੰਗ ਨਹੀਂ ਮੰਨੀ ਜਾ ਰਹੀ। ਇਸ ਕਰਕੇ ਅਸੀਂ ਆਪਦੇ ਕਿਸਾਨ ਵੀਰਾਂ ਦੇ ਨਾਲ ਰਲ ਕੇ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਸੈਸ਼ਨ ਦੀ?
ਮੈਂ ਸਕੱਤਰ ਸੀਆਈਟੀਯੂ ਪੰਜਾਬ। ਅੱਜ ਜਿਹੜੀ ਭਾਰਤ ਬੰਦ ਦੀ ਪੂਰੀ ਕਾਲ ਆ ਮਜ਼ਦੂਰ ਕਿਸਾਨਾਂ ਵੱਲੋਂ, ਅੱਜ ਰਾਏਕੋਟ ਸ਼ਹਿਰ 'ਚ ਟੋਟਲ ਸ਼ਹਿਰ ਬੰਦ ਆ। ਹਰੇਕ ਵਰਗ ਨੇ, ਦੁਕਾਨਦਾਰ ਨੇ, ਹਰੇਕ ਵਰਗ ਨੇ, ਪੰਪਾਂ ਵਾਲਿਆਂ ਨੇ, ਸੈਲੂਨ ਮਾਲਕਾਂ ਨੇ, ਸਾਰੇ ਆਂਗਣਵਾੜੀ ਵਿੱਚ ਭੈਣਾਂ ਨੇ ਪੂਰੇ ਤੌਰ ਤੇ ਬਿਲਕੁਲ ਬੰਦ ਕੀਤਾ ਗਿਆ। ਜਿਹੜੀਆਂ ਮੋਦੀ ਦੀਆਂ ਨੀਤੀਆਂ ਨੇ, ਇਹ ਭਿਆਨਕ ਨੇ, ਦੇਸ਼ ਦੇ ਖਿਲਾਫ ਜਾ ਰਹੀਆਂ ਨੇ। ਜਿਹੜੀਆਂ ਵਾਅਦੇ ਕਰਕੇ ਆਏ ਸੀ ਚੋਣਾਂ 'ਚ, ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਨੌਕਰੀਆਂ ਦੇਵਾਂਗੇ, ਉਹਦਾ ਹਰੇਕ ਵਰਗ ਦਾ ਇਹ ਖੂਨ ਚੂਸਣ ਦੇ ਤੁਲੇ ਨੇ। ਜਿਹੜਾ ਫਿਰਕਾ ਪ੍ਰਸਤ ਤਾਨਾਸ਼ਾਹੀ, ਇਹ ਦੇਸ਼ ਨਹੀਂ ਚੱਲੂਗੀ। ਭਾਰਤ ਸਾਰੇ ਵਰਗਾਂ ਦਾ ਇੱਕ ਭਾਰਤ ਮੁਲਕ ਆ ਤੇ ਇੱਥੇ ਸਾਰੇ ਲੋਕਾਂ ਦਾ ਰਹਿਣਾ ਸਹਿਣਾ ਠੀਕ ਢੰਗ ਨਾਲ ਆ। ਇਹ ਇੱਕ ਫਿਰਕੇ ਦੇ ਨਾਲ ਜਿਹੜੀ ਇੱਕ ਤਾਨਾਸ਼ਾਹੀ ਕਰ ਰਿਹਾ, ਇਹ ਦੇਸ਼ 'ਚ ਨਹੀਂ ਹੋਣ ਦੇਵਾਂਗੇ। ਅੱਜ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਸੀ, ਮੁਕੰਮਲ ਸੀਟੂ ਤੇ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਮੁਕੰਮਲ ਬੰਦ ਕੀਤਾ ਹੈ।